ਅਮਰੀਕਾ ਵਿੱਚ ਰਹਿੰਦੇ ਹਰਜਿੰਦਰ ਸਿੰਘ ਨਾਲ ਵਾਪਰੇ ਭਿਆਨਕ ਹਾਦਸੇ ਨੇ ਸਾਰੀ ਦੁਨੀਆ ਦੇ ਵਿੱਚ ਚਰਚਾ ਪੈਦਾ ਕੀਤੀ ਹੋਈ ਹੈ। ਅਤੇ ਲੋਕ ਇਸ ਮੁੱਦੇ ਤੇ ਬੜੇ ਹੈਰਾਨ ਹਨ ਇਸ ਦਰਮਿਆਨ ਉਸ ਦੇ ਪਰਿਵਾਰ ਵਿੱਚੋਂ ਨਿਕਲ ਕੇ ਇੱਕ ਬਹੁਤ ਹੀ ਬੁਰੀ ਖਬਰ ਸਾਹਮਣੇ ਆਈ ਹੈ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਪਰਿਵਾਰ ਵਿੱਚ ਉਸ ਦਾ ਭਰਾ ਅਤੇ ਹਰਜਿੰਦਰ ਜੋ ਕਿ ਦੋਵੇਂ ਹੀ ਅਮਰੀਕਾ ਦੇ ਵਿੱਚ ਰਹਿੰਦੇ ਸਨ ਤੇ ਪਿੱਛੇ ਉਹਨਾਂ ਦੀ ਇਕੱਲੀ ਮਾਂ ਉਹ ਪੰਜਾਬ ਦੇ ਵਿੱਚ ਰਹਿੰਦੀ ਸੀ ਤੇ ਜਿਸ ਤੋਂ ਬਾਅਦ ਹੁਣ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਮਾਂ ਦੀ ਹਾਲਤ ਆ ਜਿਹੜੀ ਉਹ ਰੋ ਰੋ ਕੇ ਕਾਫੀ ਜ਼ਿਆਦਾ ਬੁਰੀ ਬਣ ਚੁੱਕੀ ਹੈ ਤੇ ਲੋਕ ਉਸ ਦੀ ਸਪੋਰਟ ਦੇ ਵਿੱਚ ਵੀ ਹੋਏ ਹਨ ਪਰ ਉਸ ਦੀ ਮਾਂ ਦੇ ਹਾਲਾਤ ਕਾਫੀ ਜ਼ਿਆਦਾ ਗੰਭੀਰ ਹਨ ਤੇ ਦੱਸਿਆ ਜਾ ਰਿਹਾ ਹੈ ਕਿ ਹੁਣ ਉਸ ਦੇ ਜਿਹੜਾ ਘਰ ਨੂੰ ਆ ਉਹ ਤਾਲੇ ਲਗਾ ਕੇ ਉਹ ਆਪਣੇ ਘਰ ਦੇ ਵਿੱਚੋਂ ਜਾ ਚੁੱਕੀ ਹੈ ਤੇ ਬਾਕੀ ਤੁਸੀਂ ਆਪਣੇ ਮੂੰਹੋਂ ਸੁਣੋ ਉਸ ਦੇ ਘਰ ਦੇ ਹਾਲਾਤ ਤੇ ਆਪਣੀ رائے ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੇਰੀ ਆਪ ਸਭ ਅੱਗੇ ਬੇਨਤੀ ਹੈ ਕੇ ਪੰਜਾਬ ਵਾਸੀ ਹਲਕਾ ਤਰਨਤਾਰਨ ਪਿੰਡ ਰਟੋਲ ਦਾ ਨੌਜਵਾਨ ਹਰਜਿੰਦਰ ਸਿੰਘ ਜਿਸ ਦੀ ਉਮਰ 28 ਸਾਲ ਹੈ ਉਹ ਰੋਟੀ ਰੋਜੀ ਵਾਸਤੇ ਅਮਰੀਕਾ ਗਿਆ ਸੀ ਉਥੇ ਟਰੱਕ ਚਲਾਉਂਦਾ ਸੀ ਟਰੱਕ ਚਲਾਉਂਦੇ ਸਮੇਂ ਅਚਾਨਕ ਹਾ사 ਵਾਪਰ ਗਿਆ ਜਿਸ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਉਥੋਂ ਦੇ ਕਾਨੂੰਨ ਮੁਤਾਬਕ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੁਣਨ ਵਿੱਚ ਆਇਆ ਹੈ ਕਿ ਉਸ ਨੂੰ 40-45 ਸਾਲ ਦੀ ਸਜ਼ਾ ਹੋ ਸਕਦੀ ਹੈ ਅਸੀਂ ਉਹਨਾਂ ਦੇ ਘਰ ਵੀ ਗਏ ਘਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਗਏ ਪਰਿਵਾਰ ਬਹੁਤ ਪਰੇਸ਼ਾਨਾ ਪਰਿਵਾਰ ਘਰੋਂ ਜਾ ਚੁੱਕਾ ਸੀ ਉਹਦੇ ਘਰ ਤਾਲੇ ਲੱਗੇ ਹੋਏ ਸੀ ਪਰੇਸ਼ਾਨੀ ਵਿੱਚ ਪਤਾ ਨਹੀਂ ਉਹ ਕਿੱਥੇ ਘੁੰਮਦੇ ਹੋਣਗੇ ਬਹੁਤ ਵੱਡੀ ਪਰੇਸ਼ਾਨੀ ਵਾਲੀ ਗੱਲ ਹੈ ਇਹ ਸਾਰਾ ਕੁਝ ਅਣਜਾਣੇ ਵਿੱਚ ਹੋਇਆ ਇਸ ਤੋਂ ਪਹਿਲਾਂ ਵੀ ਅਮਰੀਕਾ ਵਿੱਚ ਇਹੋ ਜਿਹਾ ਹਾਦਸਾ ਹੋਇਆ ਸੀ ਵਿਅਕਤੀ ਦੀ ਮੌਤ ਹੋ ਗਈ ਸੀ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਨੂੰ 110 ਸਾਲ ਦੀ ਸਜ਼ਾ ਸੁਣਾਈ ਗਈ ਸੀ ਜੇਸੂ ਵਿੱਚ ਸਾਰੇ ਭੈਣ ਭਰਾਵਾਂ ਨੇ ਸਿਕਨੇਚਰ ਮਹੀਮ ਚਲਾਈ ਉਹ ਸਿਕਨੇਚਰ ਮਹੀਮ ਦੇ ਕਾਰਨ ਹੀ ਉਸ ਦੀ 100 ਸਾਲ ਦੀ ਸਜ਼ਾ ਕੱਟ ਕੇ ਉਹਨਾਂ ਨੇ 10 ਸਾਲ ਰਹਿਣ ਦਿੱਤੀ ਇਸੇ ਤਰ੍ਹਾਂ ਹੀ ਮੇਰੀ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਦਾ ਸਾਥ ਦਿਈਏ ਆਪਾਂ ਆਪਾਂ ਸਿਕਨੇਚਰ ਮਹੀਮ ਚਲਾ ਕੇ ਵੱਧ ਤੋਂ ਵੱਧ ਸਿਕਨੇਚਰ ਕਰਕੇ ਇਸ ਪਰਿਵਾਰ ਦੀ ਸਜ਼ਾ ਘਟ ਕਰੀਏ ਤਾਂ ਕਿ ਉਹ ਪਰਿਵਾਰ ਵਿੱਚ ਖੁਸ਼ੀ ਖੁਸ਼ਹਾਲੀ ਰਹਿ ਸਕੇ ਉਨੇ ਜਾਣਬੁੱਝ ਕੇ ਕੁਝ ਨਹੀਂ ਕੀਤਾ ਅਣਜਾਣੇ ਚ ਕੀਤਾ ਵਾ ਮੈਂ ਸਿਕਨੇਚਰ ਮਹਿਮ ਦਾ ਲਿੰਕ ਜਿਹੜਾ ਵਾ ਆਪਣੀ ਵੀਡੀਓ ਦੇ ਥੱਲੇ ਦੇ ਰਹੀ ਆ ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸਿਕਨੇਚਰ ਕਰੋ ਜੀ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ